ਉਹ ਖਬਰ ਗੁਲਾਬ ਸਿੱਧੂ ਕਲਾਕਾਰ ਦੇ ਨਾਲ ਜੁੜੀ ਹੋਈ ਆ, ਗਾਇਕ ਦੇ ਨਾਲ ਜੁੜੀ ਹੋਈ ਆ। ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਇਹ ਹੈ ਕਿ ਚਲੋ ਪੜ੍ਹਾਈ ਕਰਕੇ ਵੀ ਅਨਇੰਪਲੋਇਮੈਂਟ ਹੈ, ਪਰ ਜੇ ਕੋਈ ਬੰਦਾ ਕਿਸੇ ਹੋਰ ਖੇਤਰ ਦੇ ਵਿੱਚ ਜਾ ਕੇ ਕੰਮ ਕਰਦਾ ਹੈ, ਕੋਈ ਮੱਲਾਂ ਮਾਰਦਾ ਹੈ, ਪੈਸਾ ਟਕਾ ਕਮਾਉਂਦਾ, ਨਾਮ ਕਮਾਉਂਦਾ, ਤੇ ਜਿਉਣ ਉਹਨੂੰ ਵੀ ਨਹੀਂ ਦਿੱਤਾ ਜਾਂਦਾ, ਉਹਦੇ ਵੀ ਮਗਰ ਪੈ ਜਾਂਦੇ ਨੇ ਲੋਕ। ਗੁਲਾਬ ਸਿੱਧੂ ਕਹਿੰਦਾ ਯੂਰਪ ਦੇ ਟੂਰ ਦੇ ਉੱਤੇ ਹੈ ਤੇ ਉੱਥੇ ਉਹਨੇ ਇੱਕ ਨਾ ਕਹਿ ਲਓ ਕਿ ਬੜੀ, ਮੈਂ ਕਹੂੰਗਾ ਕਿ ਜਜ਼ਬਾਤੀ ਜਿਹਾ ਹੋ ਕੇ ਉਹਨੇ ਆਪਦੇ ਦਿਲ ਦੀਆਂ ਗੱਲਾਂ ਦੱਸੀਆਂ ਨੇ ਕਿ ਜਿਉਣ ਮੈਨੂੰ ਵੀ ਨਹੀਂ ਦਿੱਤਾ ਜਾ ਰਿਹਾ, ਮੈਨੂੰ ਵੀ ਪਰੇਸ਼ਾਨ ਕਰ ਰਹੇ ਨੇ। ਹਾਲਾਂਕਿ ਉਹ ਬੜਾ ਪਿਆਰਾ ਬੰਦਾ ਹੈ ਤੇ ਬੜੇ ਪਿਆਰੇ ਗੀਤ ਗਾਉਂਦਾ। ਇਸ ਤਰ੍ਹਾਂ ਦੇ ਕੌਣ ਲੋਕ ਨੇ, ਪਤਾ ਨਹੀਂ ਕਿਉਂ ਕਿਸੇ ਤਰ੍ਹਾਂ ਵੀ ਬੰਦੇ ਨੂੰ ਕਾਮਯਾਬ ਹੋਇਆ ਨਹੀਂ ਦੇਖਣ ਦਿੰਦੇ।
ਆਹ ਤੁਹਾਡੀ ਗੱਲ ਤੋਂ ਮੈਨੂੰ ਯਾਦ ਆ ਗਿਆ ਕਿ ਉਹਨੇ ਪਿੱਛੇ ਜੇ ਨਾ ਇੱਕ ਕਿਤੇ ਮੇਰੀ ਉਹ ਕੋਈ ਗੱਲ ਲਿਖੀ ਸੀਗੀ, ਇਹਨਾਂ ਦੇ ਗਾਣੇ ਆਏ ਸੀਗੇ, ਕਿਉਂਕਿ ਗਿੱਲ ਰੌਂਤਾ ਸਾਡਾ ਨੋਨ ਹੈ, ਦੋਸਤ ਹੈ, ਤੇ ਉਹ ਇਹਨਾਂ ਦੇ ਗਾਣੇ ਬਹੁਤ ਅੱਛੇ ਲੱਗੇ ਤੇ ਮੈਂ ਪੋਸਟ ਪਾਈ ਉਹ।
ਜੀ। ਹੂੰ। ਬਿਲਕੁਲ।
ਇੱਥੇ ਵੀ ਆਪਾਂ ਸ਼ਾਇਦ ਗੱਲ ਕੀਤੀ ਸੀਗੀ।
ਗੱਲ ਕੀਤੀ ਸੀ।
ਚਲੋ, ਤੇ ਉਹ ਕਿਤੇ ਉਹਨੇ ਸ਼ੇਅਰ ਕੀਤੀ ਗੁਲਾਬ ਸਿੱਧੂ ਨੂੰ, ਮੈਨੂੰ ਤਾਂ ਪਤਾ ਨਹੀਂ ਸੀ।
ਹੂੰ। ਹੂੰ।
ਤੇ ਮੈਨੂੰ ਜਿੰਮ 'ਚ ਇੱਕ ਮੁੰਡਾ ਮਿਲਿਆ, ਉਹ ਬਹੁਤ ਫੈਨ ਸੀ। ਉਹਨੇ ਇੱਕ ਸਿੰਗਰ ਸ਼ਾਇਦ ਕੋਈ ਹੋਰ ਸੀ, ਉਹਦਾ ਨਾਮ ਲਿਆ ਕੋਈ ਜੀ ਖਾਨ।
ਜੀ ਖਾਨ, ਹਾਂਜੀ।
ਕਹਿੰਦਾ ਵੀ ਇਹਨਾਂ ਦੋ ਬੰਦਿਆਂ ਦੀ ਗਾਇਕੀ ਤੇ ਹੈ ਹੀ ਹੈ, ਮੈਨੂੰ ਇਹਨਾਂ ਦੀਆਂ ਗੱਲਾਂ ਹੀ ਬਹੁਤ ਪਸੰਦ ਲੱਗਦੀਆਂ।
ਹੂੰ। ਹੂੰ।
ਕਹਿੰਦਾ ਕਿ ਬਾਈ ਤੁਹਾਡਾ ਉਹ ਵੇਖਿਆ ਨਾ, ਮੈਂ ਸ਼ੇਅਰ ਕੀਤਾ, ਮੈਨੂੰ ਬੜੀ ਖੁਸ਼ੀ ਹੋਈ, ਤੇ ਜੇ ਕਿਤੇ ਜ਼ਿੰਦਗੀ 'ਚ ਗੁਲਾਬ ਸਿੱਧੂ ਇੱਧਰ ਨੂੰ ਆਵੇ ਤੇ ਮੈਨੂੰ ਜ਼ਰੂਰ ਮਿਲਾਇਓ, ਵੀ ਮੈਂ ਤੇ ਉਹਦਾ ਬਾਈ ਰੂਹ ਤੋਂ ਫੈਨ ਆ।
ਜੀ। ਜੀ।
ਮਤਲਬ ਕਿ ਮੈਨੂੰ ਲੱਗਿਆ ਕਿ ਯਾਰ ਵਾਕਿਆ ਗਾਇਕਾਂ ਦੇ ਗੀਤ ਹੀ ਨਹੀਂ, ਕੁਝ ਗਾਇਕਾਂ ਦਾ ਅੰਦਾਜ਼, ਸਾਦਗੀ, ਗੱਲਾਂ ਬਾਤਾਂ ਉਹ ਵੀ ਲੋਕਾਂ ਨੂੰ, ਨੌਜਵਾਨਾਂ ਨੂੰ ਭਾਉਂਦੀਆਂ ਨੇ।
ਪ੍ਰੇਮ ਕਰਨ ਵਾਲੇ ਬਹੁਤ ਹੁੰਦੇ। ਹੂੰ।
ਟ੍ਰੇਨਰ ਸੀ ਉਹ ਮੁੰਡਾ, ਬਹੁਤ ਵਧੀਆ, ਤੁਹਾਨੂੰ ਮਿਲਾਉਂਗਾ ਮੈਂ।
ਪਾਉਂਦੀਆਂ ਨੇ, ਬਿਲਕੁਲ। ਜੀ। ਹੂੰ।
ਉਹਦਾ ਵੀ ਆਪਣਾ ਇੱਕ ਕਹਿ ਲਓ ਵਿਚਾਰੇ ਦਾ ਸੰਘਰਸ਼ ਹੈ।
ਜੀ।
ਤਾਂ ਮਤਲਬ ਕਿ ਮੈਨੂੰ ਲੱਗਿਆ ਕਿ ਉਸ ਦਿਨ ਕਿ ਯਾਰ ਗਾਇਕ ਇਕੱਲੇ ਸੁਰਾਂ ਨਾਲ ਹੀ ਨਹੀਂ, ਅੱਜ ਕੱਲ੍ਹ ਕੁਛ ਗਾਇਕ ਲੋਕਾਂ ਦੇ ਦਿਲਾਂ ਤੱਕ ਪਹੁੰਚ ਗੱਲਾਂ ਨਾਲ ਵੀ ਬਣਾ ਰਹੇ।
ਗੱਲਾਂ ਨਾਲ ਵੀ
ਔਰ ਮੈਂ ਅੱਜ ਹੋਰ ਚੀਜ਼ ਨੋਟ ਕਰਦਾ ਸੀ, ਜਦੋਂ ਅਖਾੜੇ ਵੇਖਿਆ ਕਰਦੇ ਸੀਗੇ, ਮੈਂ ਵੀ ਬਹੁਤ ਵੇਖੇ ਆ ਅਖਾੜੇ, ਤਾਂ ਉਹ ਸਿੰਗਰ 3-3 ਘੰਟੇ ਬਾਅਦ ਗਾਉਂਦੇ ਹੁੰਦੇ ਸੀ, ਵਿੱਚੋਂ ਸਾਹ ਜਿਹਾ ਦਵਾਉਣ ਵਾਸਤੇ ਨਾ ਸਕਿੱਟ ਜਿਹੀ ਬੋਲ ਦਿੰਦੇ ਹੁੰਦੇ ਸੀ ਸਟੇਜ ਸੈਕਟਰੀ, ਬਸ ਇੰਨਾ ਕੁ, ਜਾਂ ਉਹਨਾਂ ਨੇ ਪਰਚੀ ਜਿਹੀ ਪੜ੍ਹਨੀ ਤੇ ਉਹ ਇੰਨਾ ਕੁ ਸਾਹ, ਬਾਕੀ ਉਹਨਾਂ ਨੇ
ਜੀ। ਹੂੰ। ਹਾਂਜੀ ਹਾਂਜੀ। ਲਗਾਤਾਰ ਗਾਉਣਾ ਉਹਨਾਂ
ਚੱਕਦੇ ਰੱਖਦੇ, ਚੱਕਦੇ ਰੱਖਦੇ, ਵਾਜਾ ਫਿਰ ਐਂ ਤਾਂ ਠਾ ਠਾ ਹੀ ਵੱਜਦਾ। ਹੁਣ ਦੇ ਕਲਾਕਾਰ ਗੱਲਾਂ ਬੜੀਆਂ ਕਰਦੇ ਨੇ।
ਉਂਗਲਾਂ ਖੇਡਦੀਆਂ ਸੀ। ਹੂੰ।
ਮਤਲਬ ਕਿ ਪਿਛਲੇ ਦਿਨਾਂ 'ਚ ਬੱਬੂ ਮਾਨ ਨੇ ਇਸੇ ਤਰ੍ਹਾਂ ਦੀ ਇੱਕ ਗੱਲ ਕੀਤੀ ਕਿ ਬਈ ਪੁੱਛਣਾ ਇੱਜ਼ਤ ਗਵਾਤੀ ਥਾਣਿਆਂ 'ਚ ਰੋਲਤਾ, ਇੱਕ ਗਾਣਾ ਸੀਗਾ ਦੁਰਗਾ ਰੰਗੀਲਾ ਦਾ, ਰੱਬ ਵਰਗਾ ਸੀ ਤੇਰਾ ਯਾਰ ਵੈਰ ਨਹੀਂ, ਇੱਜ਼ਤ ਗਵਾਤੀ ਥਾਣਿਆਂ 'ਚ ਰੋਲਤਾ।
ਜੀ। ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਤੇ ਉਹ ਕਹਿੰਦਾ ਵੀ ਅਸੀਂ ਆਪਣੀਆਂ ਸਫਾਈਆਂ ਥਾਣਿਆਂ 'ਚ ਦਿੰਦੇ ਫਿਰਦੇ ਰਹੇ, ਕਰਨ ਵਾਲੇ ਕੋਈ।
ਹੂੰ।
ਬੱਬੂ ਮਾਨ ਦੀ ਇਹ ਗੱਲਬਾਤ ਜਿਹੜੀ ਆ ਨਾ, ਉਹ ਮੈਂ ਦੇਖ ਕੇ ਹੈਰਾਨ ਰਿਹਾ ਕਿ ਲੋਕ ਕਿੰਨਾ ਮੰਤਰਮੁਗਧ ਹੋ ਕੇ ਉਹਨਾਂ ਚੀਜ਼ਾਂ ਨੂੰ ਸੁਣਦੇ ਆ।
ਜੀ।
ਮਤਲਬ ਕਿ ਅੱਜ ਦੇ ਦੌਰ 'ਚ ਕਮੈਂਟਰੀ ਕਰਦੇ ਆ ਜਿਹੜੇ, ਕਮੈਂਟ ਕਰਦੇ ਆ ਸਿੰਗਰ, ਲੋਕ ਉਹਨਾਂ ਨੂੰ ਮਤਲਬ ਕਿ ਸੁਣਦੇ ਆ ਵੀ ਗਾਇਕੀ ਆਪਣੀ ਥਾਂ ਤੇ ਆ, ਗੱਲਬਾਤ ਆਪਣੀ ਥਾਂ ਤੇ ਆ।
ਹੂੰ। ਸੁਣਦੇ ਨੇ ਬਿਲਕੁਲ ਜੀ।
ਤੇ ਅੱਛਾ, ਹੁਣ ਇਹਦੇ ਵਿੱਚ ਜਿਹੜੀ ਅਗਲੀ ਗੱਲ ਆ ਜੀ, ਦੇਖੋ ਉਦਣ ਵੀ ਗੁਲਾਬ ਸਿੱਧੂ ਦੇ ਨਾਲ ਅਸੀਂ ਸੰਪਰਕ ਕਰਨ ਦਾ ਯਤਨ ਕੀਤਾ ਸੀ, ਜਿਸ ਦਿਨ ਅੱਗੇ ਨਾਸਰ ਹੁਸੈਨ, ਨਾਸਰ ਢਿੱਲੋਂ ਵਾਲੀ, ਨਾਸਰ ਹੁਸੈਨ ਮੂੰਹ ਨਿਕਲ ਗਿਆ, ਉਹ ਤੇ ਇੰਗਲੈਂਡ ਦਾ ਕਪਤਾਨ ਹੁੰਦਾ ਸੀ।
ਨਾਸਰ ਢਿੱਲੋਂ ਵਾਲੀ ਗੱਲ ਹੋਈ ਸੀ, ਹਾਂਜੀ। <laughs> ਜੀ।
ਅੱਛਾ, ਉਦਣ ਵੀ ਅਸੀਂ ਯਤਨ ਕੀਤਾ ਸੀਗਾ ਤੇ ਇਹਨਾਂ ਦੀ ਟੀਮ ਦੇ ਨਾਲ ਅਸੀਂ ਵੀ ਰਾਬਤਾ ਕਰੀਏ, ਕੋਈ ਗੱਲਬਾਤ ਕਲੀਅਰ ਹੋ ਜਾਵੇ।
ਹੂੰ। ਜੀ।
ਅੱਜ ਤਾਂ ਹੁਣ ਹੀ ਦੱਸਦੇ ਕਿ ਯੂਰਪ ਦੇ ਵਿੱਚ ਹੁਣ ਤੇ ਆਪਾਂ ਕੀ ਗੱਲਬਾਤ ਕਰ ਸਕਦੇ ਸੀ, ਥੋੜਾ ਕੋਈ ਮਾਮਲਾ ਖੁੱਲੇ ਨਾ ਫਿਰ ਪਤਾ ਲੱਗਦਾ ਹੈ ਮਨਜੀਤ ਜੀ।
ਹਾਂਜੀ। ਹੂੰ।
ਇਹ ਤਾਂ ਹੁਣ ਕੀ ਕਹਿ ਸਕਦੇ ਕਿ ਕੌਣ ਧਮਕੀ ਦੇ ਰਿਹਾ। ਅੱਛਾ, ਇੱਕ ਵੀਡੀਓ ਮੈਂ ਹੋਰ ਵੇਖੀ ਜਿਹਦੇ 'ਚ ਕੁਝ ਬੰਦੇ ਕਹਿ ਰਹੇ ਨੇ ਅਸੀਂ ਗੁਲਾਬ ਸਿੱਧੂ ਨੂੰ ਮਿਲਣ ਆਏ ਸੀ, ਇਹ ਆਕੜਖੋਰਾ ਹੋ ਗਿਆ, ਸਾਨੂੰ ਕਹਿੰਦਾ ਬਰਨਾਲੇ ਆ ਮੈਂ ਜੀ ਫਲਾਂ ਟਮਕਾ, ਇੱਥੇ ਨਹੀਂ ਹੈ, ਆ ਤਾਂ ਇੱਥੇ ਫਿਰਦਾ, ਇੱਥੇ ਫਿਰਦਾ।
ਹੂੰ।
ਅੱਜ ਸ਼ਾਇਦ ਉਹਨੇ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਹੈ। ਉਹ ਕਹਿ ਰਿਹਾ ਹੈ ਕਿ ਦਰਅਸਲ ਜੇ ਮੈਂ ਮਿਲਦਾ ਹੁਣ ਨਾ, ਜੇ ਹੱਸ ਕੇ ਯਾਰ ਨਾਲ ਗੱਲ ਕਰਦਾ ਨਾ, ਯਾਰ ਨਾਲ ਰਲੀ ਹੋਈ ਹੈ ਨਾ, ਜੇ ਪਾਸਾ ਵੱਟ ਕੇ ਕੋਲ ਦੀ ਲੰਘ ਜਾਵਾਂ ਤੇ ਕਹਿੰਦੇ ਯਾਰ ਨਾਲ ਲੜੀ ਹੋਈ ਆ।
ਜੀ। ਹੂੰ। ਜੀ ਜੀ। ਹੂੰ।
ਗੱਲ ਇਹ ਆ, ਕਹਿੰਦਾ ਕਿ ਜੇ ਤੇ ਮੈਂ ਮਿਲਦਾ ਤੇ ਮੈਨੂੰ ਰੌਲਾ ਪਾਉਂਦੇ ਆ ਲੋਕ ਕਿ ਭਾਈ ਤੂੰ ਬਚ ਕੇ ਰਹਿ, ਬਚ ਕੇ ਰਹਿ, ਤੇ ਜੇ ਮੈਂ ਨਹੀਂ ਮਿਲਦਾ ਤੇ ਲੋਕ ਦੂਜੇ ਪਾਸੇ ਵੀ ਹੋ ਗਏ।
ਜੀ। ਹੂੰ।
ਇਹਦਾ ਮਤਲਬ ਇਹ ਆ ਕਿ ਗੁਲਾਬ ਸਿੱਧੂ ਨੂੰ ਕੋਈ ਨਾ ਕੋਈ ਖਤਰੇ ਦਾ ਅਹਿਸਾਸ ਹੋਏਗਾ, ਤਦੇ ਉਹ ਮਿਲਣ ਤੋਂ ਵੀ ਕਿਨਾਰਾ ਕਰਦਾ ਪਿਆ ਜੀ।
ਜੀ।
ਠੀਕ ਹੈ ਨਾ? ਸੋ ਨਹੀਂ ਤਾਂ ਪਿੰਡ 'ਚ ਰਹਿਣ ਵਾਲਾ ਬੰਦਾ ਜਾਂ ਕਹਿ ਲਓ ਕਿ ਬਈ ਇਸ ਤਰ੍ਹਾਂ ਦਾ ਸਧਾਰਨ ਜੇ ਪਰਿਵਾਰ ਚੋਂ ਨਿਕਲਿਆ ਮੁੰਡਾ, ਮਿਲਣ ਗਿਲਣ ਦੀ ਤਾਂ ਕੋਈ ਵੱਡੀ ਸਮੱਸਿਆ ਨਹੀਂ ਹੋਣੀ ਚਾਹੀਦੀ।
ਹੂੰ।
ਜਿਹੜਾ ਪਿੰਡ 'ਚ ਰਹਿੰਦਾ ਤੇ ਆਪਣੇ ਪਿੰਡਾਂ ਦੇ ਘਰ ਤੇ ਉਹੀ ਖੁੱਲੇ ਹੁੰਦੇ ਆ, ਜਿਹੜਾ ਮਰਜ਼ੀ ਆ ਜਾਏ।
ਹਾਂਜੀ ਹਾਂਜੀ। ਵੈਸੇ ਮਿਲਦਾ ਗਿਲਦਾ ਰਹਿੰਦਾ, ਕਾਫੀ ਵੀਡੀਓਜ਼ ਵਗੈਰਾ ਆਉਂਦੀਆਂ ਜਾਂਦੀਆਂ ਨੇ, ਪਰ ਜਿਵੇਂ ਜਿਵੇਂ ਸੁਰੱਖਿਆ ਦੇ ਮਸਲੇ ਹੁੰਦੇ ਆ ਤੇ
ਪਰ ਉਹ ਦੱਸ ਰਿਹਾ ਨਾ, ਉਹ ਦੱਸ ਰਿਹਾ ਨਾ ਕਿ ਹੁਣ ਮੈਨੂੰ ਰੋਕਿਆ ਜਾ ਰਿਹਾ, ਹੋ ਸਕਦਾ ਪੁਲਿਸ ਹੀ ਰੋਕ ਰਹੀ ਹੋਵੇ।
ਹੂੰ।
ਇਹ ਅੰਦਰ ਦੀ ਗੱਲ ਤੁਹਾਨੂੰ ਖੋਲ ਕੇ ਨਹੀਂ ਨਾ ਦੱਸ ਰਿਹਾ।
ਨਹੀਂ ਦੱਸ ਰਿਹਾ ਬਿਲਕੁਲ।
ਸਿੰਗਰਾਂ ਦੀ ਇੱਕ ਇਹ ਵੀ ਬੜੀ ਪ੍ਰੋਬਲਮ ਵੱਡੀ ਆ, ਸਭ ਕੁਝ ਇਹਨਾਂ ਨੂੰ ਪਤਾ ਹੁੰਦਾ, ਇਹ ਲੋਕਾਂ ਨੂੰ ਦੱਸਣਾ ਵੀ ਚਾਹੁੰਦੇ ਪਰ ਦੱਸਦੇ ਬਹੁਤ ਥੋੜਾ, ਡਰਦੇ ਬਹੁਤ ਹੁੰਦੇ ਆ।
ਜੀ। ਹੂੰ। ਜੀ।
ਮੈਂ ਤੁਹਾਨੂੰ ਇੱਕ ਸਿੰਗਰਾਂ ਦੇ ਹਾਲ ਦੀ ਕਹਾਣੀ ਦੱਸਾਂ।
ਹੂੰ।
ਬਹੁਤ ਵੱਡਾ ਟੌਪ ਦਾ ਸਟਾਰ ਆ, ਤੇ ਉਹਦੀ ਇੱਕ ਦਿਨ ਮੈਨੂੰ ਕਾਲ ਆਈ ਸਿਆਲਾਂ ਜਿਹਾ 'ਚ, ਉਹ ਤੀਜਾ ਕਿ ਚੌਥਾ ਨੰਬਰ ਸੀ।
ਹੂੰ।
ਜਦੋਂ ਗੱਲ ਕੀਤੀ ਤੇ ਮੈਂ ਆਖਿਆ ਯਾਰ ਪਹਿਲਾਂ ਤੇ ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ 2-3 ਨੰਬਰ ਤੇ ਮੈਂ ਅੱਗੇ ਸੇਵ ਕਰੀ ਬੈਠਾ, ਵੀ ਇੱਕ ਫੋਲਡਰ ਤੁਹਾਡਾ ਹੀ ਬਣਾਵਾਂ ਮੈਂ।
ਜੀ। ਹੂੰ।
ਉਹ ਕਹਿੰਦਾ ਕੀ ਕਰੀਏ ਭਾਜੀ, ਨੰਬਰ ਬਦਲਣਾ ਪੈਂਦਾ, ਚੌਥੇ ਦਿਨ ਨੰਬਰ ਬਦਲਣਾ ਪੈਂਦਾ ਜੀ।
ਜੀ। ਨੰਬਰ ਹੀ ਬਦਲਦੇ ਨੇ।
ਤੇ ਮੈਂ ਕਿਹਾ ਜੀ, ਮੈਂ ਕਿਹਾ ਤੁਹਾਨੂੰ ਕਿਹਦੇ ਤੋਂ ਡਰ ਆ?
ਹੂੰ।
ਉਹ ਕਹਿੰਦਾ ਜੀ ਕਿਸੇ ਇੱਕ ਤੋਂ ਹੋਵੇ ਡਰ ਤੇ ਦੱਸੀਏ, ਇੱਥੇ ਤੇ ਵਾਧੂ ਤੁਰੇ ਫਿਰਦੇ ਡਰਾਉਣ ਵਾਲੇ।
ਹੂੰ।
ਇਹਦਾ ਮਤਲਬ ਕੀ ਸੀ?
ਜੀ।
ਹੁਣ ਗੱਲ ਖੋਲ ਕੇ ਉਹਨੇ ਵੀ ਨਹੀਂ ਦੱਸੀ, ਪਰ ਆਪਾਂ ਤੇਰੀ ਬਦਲੀ ਹੋਈ ਅੱਖ ਨਾ ਪਛਾਣੀਏ ਨਹੀਂ, ਇੰਨੇ ਅਣਜਾਣ ਵੀ ਨਹੀਂ।
ਐਡੇ ਅਣਜਾਣ ਵੀ ਨਹੀਂ ਬਿਲਕੁਲ।
ਭਾਈ ਸਾਹਿਬ ਗੱਲ ਇਹ ਆ ਕਿ ਉਹ ਉਹਦੇ ਤੋਂ ਵੀ ਬਚਦੇ, ਉਹਦੇ ਤੋਂ ਵੀ ਬਚਦੇ, ਉਹਦੇ ਤੋਂ ਵੀ ਬਚਦੇ। ਡਰ ਇਸ ਗੱਲ ਦਾ ਹੈ, ਇੱਕ ਨੂੰ ਦੇਣਗੇ, ਚਾਰ ਹੋਰ ਆ ਜਾਣਗੇ ਜੀ।
ਜੀ। ਹੂੰ।
ਠੀਕ ਹੈ ਨਾ? ਤਾਂ ਮਤਲਬ ਇਹ ਆ ਕਿ ਭਾਈ ਜੇ ਇਸ ਤਰ੍ਹਾਂ ਦਾ ਮਾਮਲਾ ਹੈ, ਤੁਹਾਡੇ ਕੋਲ ਪੈਸਾ ਧੇਲਾ ਹੈ ਤੇ ਆਪਦਾ ਪ੍ਰਬੰਧ ਪੂਰਾ ਰੱਖੋ। ਹੁਣ ਗੁਲਾਬ ਸਿੱਧੂ ਤਾਂ ਕਹਿੰਦਾ ਕਿ ਛੋਟਾ ਜਿਹਾ ਮੁੰਡਾ ਹੀ ਮੈਨੂੰ ਡਰਾਈ ਜਾਂਦਾ ਬਰਨਾਲੇ ਦਾ, ਬਰਨਾਲੇ ਦੇ ਨਾਲ ਇਹਨਾਂ ਦਾ ਪਿੰਡ ਹੈ ਫਰਵਾਈ।
ਹਾਂਜੀ ਹਾਂਜੀ ਹਾਂਜੀ। ਮੌੜ ਕੇ ਕਿੱਥੋਂ ਤੱਕ ਨਾਮ ਵੀ ਲੈ ਰਿਹਾ ਉਹ।
ਨਹੀਂ, ਬਰਨਾਲੇ ਦਾ ਬੱਤੇ ਨਾਲ ਤਾਂ ਫਰਵਾਈ ਹੈ ਨਾ, ਇਹਨਾਂ ਦਾ ਪਿੰਡ ਆ।
ਬਰਨਾਲੇ ਦਾ। ਹਾਂਜੀ ਹਾਂਜੀ। ਹੂੰ ਹੂੰ।
ਹੁਣ ਉਹ ਕਹਿ ਰਿਹਾ ਜੀ ਕਿ ਮੈਨੂੰ ਨਿੱਕਾ ਜਿਹਾ ਜਵਾਕ ਹੀ ਡਰਾਈ ਜਾਂਦਾ, ਦੱਸੋ ਕਮਾਲ ਦੀ ਗੱਲ ਆ ਵੀ ਯਾਰ।
<laughs> ਜੀ, ਪਰ ਇਹ ਭਰੋਸਾ ਨਹੀਂ ਕੀਤਾ ਜਾ ਸਕਦਾ ਵੀ ਜਵਾਕ ਹੀ ਹੈ, ਕੌਣ ਹੈ, ਇਹ ਵੀ ਨਹੀਂ ਪਤਾ ਲੱਗਦਾ ਅੱਜ ਕੱਲ੍ਹ।
ਨਹੀਂ, ਫਿਰ ਉਹਨੇ ਪਛਾਣ ਕੀਤੀ ਹੋਏਗੀ ਤਦੇ ਹੀ ਕਹਿੰਦਾ ਨਾ ਕਿ ਇੱਕ ਜਵਾਕ ਜਿਹਾ ਮੈਨੂੰ ਡਰਾਈ ਜਾਂਦਾ।
ਹੂੰ।
ਤੇ ਜੇ ਪਛਾਣ ਕੀਤੀ ਹੈ ਤੇ ਬਈ ਉਹਨੂੰ ਫੜਾਓ ਥਾਣੇ, ਕੋਈ ਇੱਕ ਦੋ ਦਿਨ ਲਾਏਗਾ, ਚਲੋ ਘੱਟੋ ਘੱਟ ਤੇ ਥੋੜਾ ਬਹੁਤਾ ਬੰਦੇ ਦਾ ਦਿਮਾਗ ਹੌਲਾ ਹੁੰਦਾ ਜਾਂ ਉਹ ਇਸ ਕੰਮ 'ਚ ਹੈ।
ਜੀ। ਹੂੰ।
ਤੇ ਬਾਕੀ ਗੱਲ ਇਹ ਹੈ ਕਿ ਜੇ ਤੁਹਾਡੇ ਕੋਲ ਯਾਰ ਪੈਸਾ ਧੇਲਾ, ਫਿਰ ਇੰਨਾ ਕੋਈ ਡਰਨ ਦੀ ਵੀ ਰੋਣ ਦੀ ਵੀ ਕੀ ਲੋੜ ਹੈ? ਮੈਂ ਤਾਂ ਸਿੱਧੀ ਗੱਲ ਕਵਾਂਗਾ, ਠੀਕ ਹੈ ਨਾ, ਗਾਇਕੀ ਚਲੋ ਹਰੇਕ ਬੰਦਿਆਂ ਨੂੰ ਠੀਕ ਹੈ ਨਾ।
ਹਾਂਜੀ, ਸਿਕਿਉਰਿਟੀ ਵਗੈਰਾ ਰੱਖ ਲਓ ਭਾਈ, ਇਹੀ ਹੈ ਹੁਣ ਜੇ ਕਰਨਾ ਹੀ ਤੇ।
ਹਾਂ, ਤੁਹਾਡੇ ਕੋਲ ਜੇ ਮੰਨ ਲਓ ਹੁਣ ਹੈਗਾ ਪੈਸਾ ਧੇਲਾ ਤਾਂ ਤੁਸੀਂ ਵੀ ਫਿਰ ਮਾੜਾ ਮੋਟਾ ਯਾਰ ਰੱਖੋ, ਫਿਰ ਕਿੱਡੀ ਕੁ ਗੱਲ ਆ, ਆਉਣ ਦਿਓ ਫਿਰ।
ਹੂੰ। ਜੀ ਜੀ।
ਜਿਹੜੇ ਹੁਣ ਦੇਖੋ ਚੜ੍ਹ ਕੇ ਆਇਆ ਤਾਂ ਹੁਣ ਕੀ ਕਰ ਲੋਗੇ ਤੁਸੀਂ ਸਰ? ਇੱਦਾਂ ਮਤਲਬ ਕਿ ਤੁਸੀਂ ਹੁਣ ਕੰਮ ਕਾਰ ਕਰਨਾ ਜੇ ਇੰਡੀਆ 'ਚ ਰਹਿਣਾ ਹੈ, ਠੀਕ ਹੈ ਨਾ ਬਈ, ਹੁਣ ਮਤਲਬ ਕਿ ਜਾਂ ਤਾਂ ਮੁਲਕ ਛੱਡ ਕੇ ਦੁਬਈ ਨਿਕਲ ਜਾਓ।
ਹੂੰ। ਪਰ ਕਿੰਨੇ ਕੁ ਤੇ ਵਾਰੀ ਵਾਰੀ ਕੌਣ ਕੌਣ ਜਾਊ ਦੁਬਈ?
ਸਰ, ਦੁਬਈ ਮਿਲੀਨੀਅਰ ਜਾ ਰਹੇ ਇੰਡੀਆ ਦੇ, ਇੰਡੀਆ ਦਾ ਤਾਂ ਮੈਨੂੰ ਲੱਗਦਾ ਕਿ 4-4.5 ਹਜ਼ਾਰ ਨਿਕਲ ਗਿਆ ਇੱਥੋਂ, ਕਮਾਈ ਕਰਕੇ ਤਾਂ ਨਿਕਲ ਜਾਂਦੇ ਨੇ।
ਹੂੰ। ਪਰ ਮਿੰਟੂ ਜੀ, ਇੱਥੇ ਧਮਕੀ ਦੇ ਇੱਕ ਆਮ ਬੰਦੇ ਨੂੰ ਵੀ ਆ ਜਾਂਦੀ ਹੈ, ਹੁਣ ਹਰੇਕ ਬੰਦਾ ਤੇ ਦੁਬਈ ਵੀ ਨਹੀਂ ਜਾ ਸਕਦਾ ਨਾ।
ਨਹੀਂ, ਉਹੀ ਹੈ ਨਾ ਕਿ ਧਮਕੀ ਤਾਂ ਬਾਈ ਫਿਰ ਉਹੀ ਗੱਲ ਹੈ ਨਾ ਕਿ ਹੁਣ ਜਦੋਂ ਰਹਿਣਾ ਕਰਨਾ ਇੱਥੇ ਆ, ਫਿਰ ਆਪ ਦਾ ਪ੍ਰਬੰਧ ਕਰਕੇ ਤੁਰੇ, ਫਿਰ ਹੋਰ ਕੀ ਆ।
ਜੀ।
ਠੀਕ ਹੈ, ਖਰਚਾ ਵਰਚਾ ਵੱਧ ਹੈ, ਹੁਣ ਆਮ ਬੰਦਾ ਤੇ ਇੰਨਾ ਪ੍ਰਬੰਧ ਵੀ ਨਹੀਂ ਕਰਨ ਜੋਗਾ ਹੈਗਾ।
ਹੂੰ।
ਤੁਹਾਨੂੰ ਤੇ ਇੰਨੀ ਕੋਈ ਜਾਣ ਪਛਾਣ ਬਖਸ਼ੀ ਆ ਰੱਬ ਨੇ ਕਿ ਤੁਸੀਂ ਕਿਸੇ ਮੰਤਰੀ ਕੋਲ ਜਾ ਕੇ, ਸੰਤਰੀ ਕੋਲ ਜਾ ਕੇ ਤੇ ਸਿਕਿਉਰਿਟੀ ਲੈ ਸਕਦੇ ਹੋ।
ਲੈ ਸਕਦੇ ਹੋ ਜੀ।
ਹੁਣ ਇਹ ਪਤਾ ਨਹੀਂ ਲੱਗ ਰਿਹਾ ਨਾ ਕਿ ਕੀ ਕੋਈ ਫਰੌਤੀ ਲੀਡਰ ਆ ਰਿਹਾ।
ਹੂੰ। ਹੂੰ।
ਤੇ ਦੂਜੀ ਗੱਲ ਇਹ ਆ ਕਿ ਇਹਨੇ ਅੱਜ ਤੱਕ ਵੀ ਉਹ ਤੁਹਾਨੂੰ ਪਤਾ ਹੀ ਆ, ਸਿੱਧੂ ਮੂਸੇਵਾਲੇ ਲਈ ਇਨਸਾਫ ਮੰਗਣਾ ਨਹੀਂ ਛੱਡਿਆ, ਕੀ ਕੋਈ ਉਸ ਕੇਸ ਨਾਲ ਰਿਲੇਟਡ ਮਸਲਾ ਹੈ।
ਜੀ ਬਿਲਕੁਲ।
ਸੋ ਇਹ ਗੱਲ ਜਿਹੜੀ ਆ ਉਹ ਮਤਲਬ ਕਿ ਸਮਝ ਨਹੀਂ ਆ ਰਹੀ ਵੀ ਕਿਸ ਪੱਖ ਤੋਂ ਡਰ ਰਿਹਾ।
ਕਲੀਅਰ ਨਹੀਂ ਗੱਲ ਪੂਰੀ ਅਜੇ ਤੱਕ।
ਉਹ ਫਿਰ ਖੋਲਦੇ ਨਹੀਂ ਹੈ ਨਾ, ਫਿਰ ਡਰ ਹੈ।
ਹੂੰ।
ਮੈਂ ਉਹੀ ਤਾਂ ਤੁਹਾਨੂੰ ਕਹਿ ਰਿਹਾ ਕਿ ਸਰ ਬਹੁਤ ਡਰੀ ਹੋਈ ਇੰਡਸਟਰੀ ਹੈ ਇਹ, ਬਹੁਤ।
ਡਰ ਹੈ।
ਇਹ ਕੋਈ ਇੱਕ ਕਲਾਕਾਰ ਨਹੀਂ ਹੈ ਡਰਿਆ ਹੋਇਆ, ਇਹ ਬਹੁਤ ਸਾਰੇ ਕਲਾਕਾਰ ਡਰੇ ਹੋਏ ਨੇ ਇਸ ਟਾਈਮ।
ਆਪਾਂ ਦੇਖ ਕਿੰਨੇ ਤੇ ਗੱਲ ਆਪਾਂ ਹੀ ਕਰ ਲਈ ਹੈ ਮੈਨੂੰ ਲੱਗਦਾ ਜਦੋਂ ਕਦੇ ਮੈਂ ਆਇਆ ਜੀ।
ਇੱਕ ਇੱਥੇ ਪਿੱਛੇ ਜਿਹੇ ਇੱਕ ਫਿਲਮ ਪ੍ਰਮੋਸ਼ਨ ਤੇ ਕੋਈ ਆਰਟਿਸਟ ਲੰਘਿਆ ਸੀ ਤੇ ਉਹ ਬਾਈ ਮੇਰੇ ਨੇ ਮੈਨੂੰ ਫੋਨ ਕੀਤਾ ਵੀ ਫਲਾਣੀ ਗੱਡੀ 'ਚ ਆਈਆਂ ਪਾਇਲਟਾਂ ਨਿਕਲੀਆਂ ਫਲਾਣਾ। ਉਹ ਇੱਕ ਨੇਤਾ ਕੋਲ ਵੀ ਗੱਡੀ ਆ ਉਹਦੇ ਨਾਲ ਦੀ, ਆਪਣੇ ਏਰੀਏ ਦਾ, ਠੀਕ ਹੈ।
ਹੂੰ। ਜੀ।
ਉਹਨੇ ਜਦੋਂ ਦੱਸਿਆ, ਮੈਂ ਕਿਹਾ ਨਹੀਂ, ਉਹ ਨੇਤਾ ਨਹੀਂ, ਉਹ ਅਭਿਨੇਤਾ ਹੈ, ਉਹਦੇ ਨਾਲ ਇੰਨੀ ਸਿਕਿਉਰਿਟੀ ਆ।
ਹੂੰ।
ਹਿਸਾਬ ਲਾ ਲਓ, ਮੈਂ ਉਹ ਗੱਡੀਆਂ ਤੋਂ ਮੈਂ ਦੱਸਤਾ, ਮੈਂ ਪਿੰਡ ਸੀ, ਬਾਈਕ ਤੇ ਇੱਥੇ ਸ਼ਹਿਰ ਖਲੋਤਾ ਸੀ ਤੇ ਉਹਨੇ ਦੱਸਿਆ ਕਿ ਇੱਦਾਂ ਲੰਘਿਆ ਕੋਈ, ਮੈਨੂੰ ਉਹ ਨੇਤਾ ਲੱਗਦਾ।
ਦੇਖ ਲਓ ਤੁਸੀਂ। ਹੂੰ।
ਮੈਂ ਕਿਹਾ ਨਹੀਂ, ਨੇਤਾ ਨਹੀਂ, ਉਹ ਅਭਿਨੇਤਾ। ਤੇ ਬਾਅਦ ਦੇ ਵਿੱਚ ਅਸੀਂ ਗਏ, ਉਹਨਾਂ ਦੀ ਹਾਲ ਦੇ ਵਿੱਚ ਫਿਲਮ ਆਈ ਆ, ਤੁਸੀਂ ਸਮਝ ਹੀ ਗਏ ਹੋਵੋਗੇ।
ਜੀ ਜੀ।
ਤੇ ਉਹਨੂੰ ਧਮਕੀਆਂ ਧਮਕੀਆਂ ਪਹਿਲਾਂ ਵੀ ਬਹੁਤ ਆਈਆਂ, ਤੇ ਉਹ ਇੱਧਰ ਨੂੰ ਕਿਤੇ ਅਬੋਹਰ ਵਾਲੀ ਸਾਈਡ ਨੂੰ ਪ੍ਰਮੋਸ਼ਨ ਵਾਸਤੇ ਗੁਜ਼ਰੇ ਸਨ।
ਹੂੰ, ਬਿਲਕੁਲ। ਹੂੰ ਹੂੰ ਹੂੰ।
ਸੋ ਇਹ ਡਰੀ ਹੋਈ ਮਿਊਜ਼ਿਕ ਇੰਡਸਟਰੀ ਹੈ ਸਰ, ਡਰੀ ਹੋਈ ਫਿਲਮ ਇੰਡਸਟਰੀ ਹੈ ਇਸ ਵੇਲੇ।
ਜੀ। ਬਹੁਤ ਜ਼ਿਆਦਾ ਦਖਲ ਹੈ ਨਾ ਇਸ ਇੰਡਸਟਰੀ ਦੇ ਵਿੱਚ ਪਿਛਲੇ ਟਾਈਮ ਤੋਂ ਆਪਾਂ ਦੇਖ ਰਹੇ ਹਾਂ।
ਮਤਲਬ ਕਿ ਕੁਝ ਜ਼ਿਆਦਾ ਕਲਾਕਾਰ ਕਰ ਨਹੀਂ ਸਕਦਾ, ਠੀਕ ਹੈ ਨਾ ਜੀ।
ਹੂੰ।
ਜੇ ਤੇ ਹੁਣ ਮੰਨ ਲਓ ਕਿ ਕੋਈ ਆਪ ਦਾ ਪ੍ਰਬੰਧ ਕਰ ਲਵੇ ਸੋ ਕਰ ਲਵੇ। ਹੁਣ ਕਲਾਕਾਰ ਹੈਗੇ ਨੇ ਬਹੁਤ, ਅੰਡਰ ਥ੍ਰੈਟ ਵੀ ਬਹੁਤ ਨੇ, ਕਿਹਨੂੰ ਕਿਹਨੂੰ ਸਿਕਿਉਰਿਟੀ ਕਿਹਨੂੰ ਕਿਹਨੂੰ ਕਰਕੇ ਦੇਣਗੇ।
ਜੀ। ਹੂੰ।
ਇਸ ਵਾਸਤੇ ਮਾਹੌਲ ਜਿਹੜਾ ਵਾਕਈ ਬਹੁਤ ਖਰਾਬ ਹੋਇਆ ਪਿਆ ਜੀ, ਬਹੁਤ ਖਰਾਬ ਹੋਇਆ ਪਿਆ।
ਜੀ ਮਿੰਟੂ ਜੀ, ਕਾਫੀ ਸਾਰੇ ਦੋਸਤ ਜੁੜੇ ਨੇ ਜੀ, ਚਲੋ ਇਹਨਾਂ ਦੇ ਵਿਚਾਰ ਵੀ ਆਪਾਂ ਸਾਂਝੇ ਕਰ ਦਿੰਦੇ ਹਾਂ। ਆਲ ਮਾਈਨ ਬਾਈ ਜੀ ਕਹਿ ਰਹੇ ਨੇ ਕਿ ਸਿਕਿਉਰਿਟੀ ਮਿਲੀ ਹੋਈ ਆ। ਬਿੱਕਰ ਸਿੰਘ ਜੀ ਕਹਿ ਰਹੇ ਨੇ ਕਿ ਦੁਬਈ ਦੇ ਵਿੱਚ ਘਰ ਕੈਨੇਡਾ ਅਮਰੀਕਾ ਤੋਂ ਸਸਤਾ ਮਿਲ ਜਾਂਦਾ ਹੈ। ਤੇ ਮਿੱਤਰ ਕਹਿ ਰਹੇ ਨੇ ਕਿ ਬਾਈ ਲੋਕਾਂ ਨੂੰ ਵੀ ਸਮਝਣਾ ਚਾਹੀਦਾ, ਮਜਬੂਰੀ ਸਮਝਣੀ ਚਾਹੀਦੀ ਹੈ। ਆਰਮੀ ਸੈਂਟਰ ਬਾਈ ਜੀ ਕਹਿ ਰਹੇ ਨੇ। PB 31 ਜੀ ਕਹਿ ਰਹੇ ਨੇ ਕਿ ਥ੍ਰੈਟ ਜ਼ਿਆਦਾ ਆਉਂਦੇ ਨੇ ਇਸ ਕਰਕੇ।
ਥ੍ਰੈਟ ਬਹੁਤ ਇਹ ਤੇ ਹੈ ਹੀ ਹੈ ਜੀ।
ਜੀ।
ਹੁਣ ਗੱਲ ਇਹ ਹੈ ਕਿ ਸਮਝ ਤੋਂ ਬਾਹਰ ਆ ਹੁਣ ਕਿੱਦਾਂ ਇੱਦਾਂ, ਮਤਲਬ ਕਿ ਯਾਰ ਜੀਣਾ ਵੀ ਬਹੁਤ ਔਖਾ ਹੈ।
ਹੂੰ, ਬਿਲਕੁਲ। ਜੇ ਤੁਸੀਂ
ਤੁਸੀਂ ਜੀਣਾ ਚਾਹੁੰਦੇ ਹੋ ਖੁੱਲ੍ਹ ਕੇ ਯਾਰ, ਤੁਸੀਂ ਮਸਤੀ ਕਰਨਾ ਚਾਹੁੰਦੇ ਹੋ, ਤੁਸੀਂ ਐ ਮਤਲਬ ਕਿ ਪ੍ਰੇਮ ਪਿਆਰ ਨਾਲ ਰਹਿਣਾ ਚਾਹੁੰਦੇ ਹੋ, ਸਟਾਰ ਬਣ ਕੇ ਵੀ, ਸਟਾਰਡਮ ਚਾਹੇ ਤੁਹਾਡੇ ਕੋਲ ਆ, ਪਰ ਤੁਸੀਂ ਉਸ ਮਾਹੌਲ ਨੂੰ ਮਤਲਬ ਕਿ ਡਰ ਦੇ ਮਾਣ ਹੀ ਨਹੀਂ ਸਕਦੇ ਜੀ।
ਹੂੰ। ਮਾਨਸਿਕ ਤੌਰ 'ਤੇ ਜਦੋਂ ਖੌਫ 'ਚ ਹੀ ਹੋ ਤੁਸੀਂ ਤਾਂ ਖੁੱਲ੍ਹ ਕੇ ਬੰਦਾ ਕੁਛ ਨਹੀਂ ਕਰ ਸਕਦਾ।
ਖੌਫ ਸਰ, ਖੌਫ ਨੇ ਸਲਮਾਨ ਖਾਨ ਬੁੱਢਾ ਕਰਤਾ। ਕਿੱਥੇ ਸਲਮਾਨ ਖਾਨ ਬੁੱਢਾ ਹੁੰਦਾ ਸੀ? ਜਿਵੇਂ ਮੈਨੂੰ ਵੀ ਭੁਲੇਖਾ ਸੀ, ਮੈਂ ਕਿਹਾ ਮੈਂ ਕਦੇ ਬੁੱਢਾ ਨਹੀਂ ਹੁੰਦਾ, ਰਾਵਣ ਹੀ ਆ ਅਸੀਂ, ਛੇਤੀ ਮਰਦੇ ਨਹੀਂ ਆ।
ਜੀ ਬਿਲਕੁਲ। ਹੂੰ। <laughs>
ਤੇ ਸਲਮਾਨ ਖਾਨ ਬਾਰੇ ਵੀ ਇਹ ਸੀ ਵੀ ਸਲਮਾਨ ਖਾਨ ਨਾ ਇਹਦਾ ਵਿਆਹ ਹੋਣਾ ਤੇ ਨਾ ਇਹਨੇ ਬੁੱਢਾ ਹੋਣਾ।
ਹੂੰ।
ਸਰ ਉਹ ਦੇਖ ਲਓ, ਆਹ ਪਿੱਛੇ ਜਿਹੇ ਉਹਦੀ ਇੱਕ ਫਿਲਮ ਆਈ ਸੀ, ਪਿੱਛੇ ਜਿਹੇ ਉਹਦੀ ਇੱਕ ਫਿਲਮ ਆਈ ਸੀ ਤੇ ਪ੍ਰਮੋਸ਼ਨ ਦੀ ਕਿਤੇ ਬਾਈਟ ਕਰ ਰਿਹਾ ਸੀ, ਉਹਨੂੰ ਸਾਹ ਚੜ੍ਹ ਰਿਹਾ ਸੀ ਤੇ ਮੈਨੂੰ ਰੀਲ ਭੇਜੀ ਕਿਸੇ ਨੇ, ਤੇ ਮੈਂ ਅੱਗੋਂ ਇਹੀ ਗੱਲ ਆਖੀ ਸੀ, ਮੈਂ ਕਿਹਾ ਸਲਮਾਨ ਖਾਨ ਨੂੰ ਸਾਹ ਚੜ੍ਹਨ ਲੱਗ ਗਿਆ।
ਕੁਛ ਕੁ ਸਾਲਾਂ 'ਚ ਹੀ ਦੇਖਿਆ ਆਪਾਂ।
ਜੋ ਉਹਦੀ ਅੰਦਰ ਦੀ ਮਨੋਸਥਿਤੀ ਹੈ ਉਹ ਸਾਫ਼ ਜ਼ਾਹਰ ਹੁੰਦੀ ਹੈ ਸ਼ਬਦਾਂ ਤੋਂ, ਬਾਡੀ ਲੈਂਗੁਏਜ ਤੋਂ।
ਹੂੰ।
ਡਰ ਬਹੁਤ ਕੁੱਤੀ ਚੀਜ਼ ਹੈ ਸਰ।
ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ, 24 ਘੰਟੇ ਖੌਫ ਦੇ ਵਿੱਚ ਹੀ ਰਹਿਣਾ, ਸਾਈਡਾਂ 'ਤੇ ਸਿਕਿਉਰਿਟੀ ਸਭ ਕੁਝ, ਬੰਦਾ ਖੁੱਲ੍ਹ ਕੇ ਜਿਉ ਹੀ ਨਹੀਂ ਸਕਦਾ ਜਦੋਂ। ਖੈਰ ਚਲੋ, ਇਹ ਤੇ ਆਪਾਂ ਰੋਜ਼ ਦਾ ਇਹ ਮਾਹੌਲ ਹੈ, ਭਾਵੇਂ ਕਿਸੇ ਕਲਾਕਾਰ ਨੂੰ ਲੈ ਕੇ ਦੇਖ ਲਓ, ਕਿਸੇ ਨੇਤਾ ਤੇ ਅਭਿਨੇਤਾ ਨੂੰ ਲੈ ਕੇ ਵੇਖ ਲਓ, ਧਮਕੀਆਂ ਵਾਲਾ ਮਾਹੌਲ ਤੇ ਪੰਜਾਬ ਦੇ ਵਿੱਚ ਆਮ ਹੋਇਆ ਪਿਆ।